ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇਸ ਮਹੀਨੇ ਮਿਸੀਸਾਗਾ ਤੇ ਬਰੈਂਪਟਨ ਦੇ ਵਿੱਚ ਗੱਡੀਆਂ ਚੋਰੀ ਦੀ ਰਫ਼ਤਾਰ ਘੱਟ ਹੋਣ ਦੇ ਸੰਕੇਤ ਨਹੀਂ ਨਜ਼ਰ ਆ ਰਹੇ। ਪਿਛਲੇ ਇਕੱਤੀ ਦਿਨਾਂ 'ਚ ਚਾਰ ਸੌ ਤੋਂ ਵੱਧ ਕਾਰਾਂ, ਟਰੱਕ ਤੇ ਮੋਟਰਸਾਈਕਲਾਂ ਦੀਆਂ ਚੋਰੀਆਂ ਹੋ ਚੁੱਕੀਆਂ ਨੇ। ਚੱਲ ਰਹੇ ਮੁੱਦੇ ਦੋ ਹਜ਼ਾਰ ਤੇਈ ਵਿੱਚ ਵੱਡੀ ਚਿੰਤਾ ਹੈ ਤੇ ਸਥਾਨਕ ਕਾਨੂੰਨ ਲਾਗੂ ਕਰਨ ਨੂੰ ਚੁਣੌਤੀ ਦੇਣਾ ਤੇ ਨਿਵਾਸੀਆਂ ਨੂੰ ਚਿੰਤਾ ਪੈਦਾ ਕਰਨਾ ਜਾਰੀ ਰੱਖਣਾ ਹੈ। ਪੀਲ ਰੀਜਨ ਪੁਲਿਸ ਨੇ ਅੰਕੜੇ ਦਰਸਾਉਂਦੇ ਹੋਏ ਅਕਤੂਬਰ ਤੀਹ ਤੋਂ ਤੀਹ ਨਵੰਬਰ ਤੱਕ ਦੋ ਸ਼ਹਿਰਾਂ 'ਚ ਕੁੱਲ ਚਾਰ ਸੌ ਛੱਬੀ ਗੱਡੀਆਂ ਚੋਰੀ ਹੋਈਆਂ, ਜਿਸ 'ਚ ਮਿਸੀਸਾਗਾ ਦੇ ਅੰਦਰ ਦੋ ਸੌ ਪੱਚੀ ਅਤੇ ਬਰੈਂਪਟਨ ਦੇ ਵਿੱਚ ਦੋ ਸੌ ਇੱਕ ਗੱਡੀਆਂ ਚੋਰੀ ਹੋਈਆਂ ਨੇ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇੱਕ ਦਿਨ 'ਚ ਔਸਤਨ ਤੇਰਾਂ ਜਾਂ ਇਸ ਤੋਂ ਵੱਧ ਕਾਰਾਂ ਚੋਰੀ ਹੋ ਰਹੀਆਂ ਨੇ। ਐਤਵਾਰ ਤੱਕ ਚੋਰੀ ਹੋਏ ਵਾਹਨਾਂ ਦੇ ਅੱਠ ਮਾਮਲਿਆਂ ਨੂੰ ਹੱਲ ਕਰ ਲਿਆ ਗਿਆ ਤੇ ਚਾਰ ਸੌ ਬਾਰਾਂ ਦੀ ਅਜੇ ਵੀ ਜਾਂਚ ਜਾਰੀ ਹੈ ਅਤੇ ਛੇ ਅਣਸੁਲਝੇ ਮੰਨੇ ਜਾ ਰਹੇ ਨੇ। ਚੋਰੀ ਹੋਏ ਵਾਹਨਾਂ 'ਚੋਂ ਤਿੰਨ ਸੌ ਤਿੰਨ ਕਾਰਾਂ, ਇੱਕ ਸੌ ਛੇ ਟਰੱਕ, ਛੇ ਮੋਟਰਸਾਈਕਲ ਅਤੇ ਨੌਂ ਹੋਰ ਸੂਚੀਬੱਧ ਨੇ। ਪੀਲ ਰੀਜਨ ਪੁਲਿਸ ਡੇਟਾ ਇਸ ਮਹੀਨੇ ਚਾਰ ਆਮ ਗਰਮ ਸਥਾਨਾਂ ਨੂੰ ਉਜਾਗਰ ਕਰਦਾ, ਜਿੱਥੇ ਨੌਂ ਜਾਂ ਵੱਧ ਚੋਰੀਆਂ ਹੋਈਆਂ ਨੇ। ਸਭ ਤੋਂ ਵੱਧ ਯਾਨੀ ਕਿ ਸਤਾਰਾਂ ਘਟਨਾਵਾਂ ਗ੍ਰੇਟ ਲੇਕਸ ਡਰਾਈਵ ਦੇ ਸਾਹਮਣੇ ਹੋਈਆਂ ਨੇ, ਬਾਰਾਂ ਘਟਨਾਵਾਂ ਸਿਟੀ ਸੈਂਟਰ ਡਰਾਈਵ ਅਤੇ ਦਸ ਘਟਨਾਵਾਂ ਕੋਟਨੀ ਪਾਰਕ, ਨੌਂ ਘਟਨਾਵਾਂ ਏਅਰਪੋਰਟ ਰੋਡ ਦੀਆਂ ਨੇ। ਇਹਨਾਂ ਥਾਵਾਂ ਤੇ ਸਭ ਤੋਂ ਵੱਧ ਗੱਡੀਆਂ ਚੋਰੀ ਹੋਈਆਂ ਨੇ। ਇਸ ਤੋਂ ਇਲਾਵਾ ਕਾਰਾਂ ਦੀਆਂ ਚੋਰੀਆਂ ਦਾ ਪੈਟਰਨ ਵੀ ਸੂਝ ਦੀ ਇਹ ਦਿਖਾਈ ਦੇ ਰਹੀ ਹੈ, ਦਰਸਾਉਂਦੀ ਹੈ ਕਿ ਖੇਤਰ ਦੂਜਿਆਂ ਨਾਲੋਂ ਵਧੇਰੇ ਕਮਜ਼ੋਰ ਨੇ, ਜਿਸ ਨਾਲ ਖੇਤਰ ਦੇ ਵਸਨੀਕਾਂ ਨੂੰ ਵਾਧੂ ਸਾਵਧਾਨੀ ਵਰਤਣੀ ਚਾਹੀਦੀ ਹੈ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਵਸਨੀਕਾਂ ਨੂੰ ਆਟੋ ਚੋਰੀ ਦਾ ਸ਼ਿਕਾਰ ਹੋਣ ਤੋਂ ਰੋਕਣ ਲਈ ਮਦਦਗਾਰ ਸੁਝਾਅ ਸਾਂਝੇ ਕੀਤੇ। ਜੇਕਰ ਸੰਭਵ ਹੋਵੇ ਤਾਂ ਆਪਣੇ ਵਾਹਨ ਨੂੰ ਤਾਲਾ ਬੰਦ ਗੈਰੇਜ ਦੇ ਵਿੱਚ ਪਾਰਕ ਕਰੋ, ਕਿਉਂਕਿ ਜ਼ਿਆਦਾਤਰ ਵਾਹਨ ਡਰਾਈਵੇ ਤੋਂ ਹੀ ਚੋਰੀ ਹੋ ਰਹੇ ਨੇ। ਸਟੀਅਰਿੰਗ ਵੀਲ, ਜਿੱਥੇ ਸਟੀਅਰਿੰਗ ਵੀਲ ਦੇ ਉੱਪਰ ਵੀ ਖਾਸ ਕਰਕੇ ਲਾਕ ਲਗਾਉਣ ਦੀ ਵਰਤੋਂ ਕੀਤੀ ਜਾਵੇ, ਇੱਕ ਪ੍ਰਤੱਖ ਰੁਕਾਵਟ ਵਜੋਂ ਕੰਮ ਕਰੇਗਾ। ਡਾਟਾ ਪੋਰਟ ਤੇ ਇਸ ਲਾਕ ਇੰਸਟਾਲ ਨੂੰ ਕਰੋ ਅਤੇ ਸਧਾਰਨ ਯੰਤਰ ਆਨਲਾਈਨ ਖਰੀਦਿਆ ਜਾ ਸਕਦਾ ਹੈ ਤੇ ਕੰਪਿਊਟਰ ਪੋਰਟ ਤੱਕ ਪਹੁੰਚ ਨੂੰ ਰੋਕਦਾ ਹੈ। ਜਿੱਥੇ ਵਾਹਨ ਚੋਰੀ ਹੁੰਦੇ ਨੇ, ਉਹ ਚਾਬੀਆਂ ਨੂੰ ਮੁੜ ਪ੍ਰੋਗਰਾਮ ਕਰਨ ਲਈ ਪ੍ਰਾਪਤ ਕਰ ਸਕਦੇ ਨੇ। ਯਕੀਨੀ ਬਣਾਓ ਕਿ ਕੈਮਰੇ ਸਹੀ ਢੰਗ ਨਾਲ ਕੰਮ ਕਰ ਰਹੇ ਨੇ ਅਤੇ ਦਿਨ ਅਤੇ ਰਾਤ ਦੀ ਵਰਤੋਂ ਲਈ ਕੰਮ ਕਰ ਰਹੇ ਨੇ। ਸਿਸਟਮ ਨਾਲ ਆਪਣੇ ਆਪ ਨੂੰ ਜਾਣੂ ਕਰੋ ਜੋ ਇਸ ਦੀਆਂ ਸਮੀਖਿਆ ਕੀਤੀਆਂ ਜਾ ਸਕਣ ਤੇ ਤੁਰੰਤ ਪਹੁੰਚ ਕੀਤੀ ਜਾ ਸਕੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।